ਭਗਵੰਤ ਮਾਨ ਦੇ ਜ਼ਬਰ ਦੇ ਵਿਰੁੱਧ ਇਕੱਠੇ ਹੋਏ ਕਿਸਾਨ ਭਰਾਵੋ, ਜਿੱਡਾ ਵੱਡਾ ਇਹਨੇ ਜ਼ਬਰ ਕੀਤਾ ਹੈ, ਉਹ ਜ਼ਬਰ ਦੇ ਖਿਲਾਫ ਤੁਸੀਂ ਅੱਜ ਵੱਡੇ ਪੱਧਰ ਤੇ ਇਕੱਠੇ ਹੋਏ ਹੋ। ਤੁਹਾਡੇ ਦਬਾਅ ਦਾ ਸਦਕਾ ਸਰਕਾਰ ਨੂੰ ਪਿੱਛੇ ਮੁੜਨਾ ਪਿਆ। ਜਿਹੜੇ ਆਪਣੇ ਸਾਥੀ ਦੂਜੀਆਂ ਜਥੇਬੰਦੀਆਂ ਦੇ ਗ੍ਰਿਫਤਾਰ ਕੀਤੇ ਦੋਨਾਂ ਮੋਰਚਿਆਂ ਦੇ, ਉਹਨਾਂ ਨੂੰ ਤੁਹਾਡੇ ਦਬਾਅ ਦਾ ਸਦਕਾ ਰਿਹਾ ਕਰਨਾ ਪਿਆ। ਜ਼ਬਰ ਢਾਉਣ ਲੱਗੀਆਂ ਸਰਕਾਰਾਂ, ਜਿੰਨੇ ਜ਼ਬਰ ਤੇ ਸਰਕਾਰ ਉਤਰੀ ਆ, ਇਹਨੂੰ ਮੂੰਹ ਤੋੜਵਾਂ ਜਵਾਬ ਦੇਣ ਲਈ ਤੁਸੀਂ ਅੱਜ ਵੱਡਾ ਇਕੱਠ ਦਿਖਾਇਆ ਤੇ ਵੱਡੇ ਹੌਸਲੇ ਨਾਲ ਕਿਸਾਨਾਂ ਦਾ ਦਰਦ ਸੁਣਿਆ। ਕਿਉਂ? ਜੇ ਅੱਜ ਜ਼ਬਰ ਉਹਨਾਂ ਤੇ ਆ, ਕੱਲ੍ਹ ਨੂੰ ਆਪਣੇ ਤੇ ਆ। ਦੇਖਿਆ, ਮੀਟਿੰਗ ਦੇ ਵਿੱਚ ਸੱਦ ਕੇ ਆਗੂਆਂ ਨੂੰ ਗ੍ਰਿਫਤਾਰ ਕਰਕੇ ਵਰਕਰਾਂ ਤੇ ਜ਼ਬਰ ਕੀਤਾ। ਜ਼ਬਰ ਤਾਂ ਸਰਕਾਰਾਂ ਕਰਦੀਆਂ ਹੀ ਆ, ਪਰ ਸਦਨੇ ਕਸਾਈ ਵਾਂਗੂ ਵੱਡਾ ਇਹਨਾਂ ਨੇ ਇੱਕ ਨਵੀਂ ਪਿਰਤ ਪਾਈ ਆ, ਜਿਹੜਾ ਕਿ ਕਿਸਾਨਾਂ ਦੀਆਂ ਟਰਾਲੀਆਂ, ਟਰੈਕਟਰ ਚੋਰੀ ਹੋਏ ਆ। ਜਿਹੜੇ ਉੱਥੇ ਟੈਂਟ ਲੱਗੇ ਸੀ, ਉਹ ਢਾਹ ਦੀ ਬੁਲਡੋਜ਼ਰਾਂ ਨਾਲ ਕਰਿਆ, ਵੱਡਾ ਨੁਕਸਾਨ ਕੀਤਾ। ਇਹ ਅੱਜ ਤਾਈਂ ਕਿਸੇ ਸਰਕਾਰ ਨੇ ਨਹੀਂ ਕੀਤਾ। ਇਹ ਜ਼ਬਰ ਦਾ ਮੂੰਹ ਤੋੜਵਾਂ ਤੁਸੀਂ ਜਵਾਬ ਦਿੱਤਾ, ਪਰ ਇਸ ਜ਼ਬਰ ਦਾ ਖਮਿਆਜ਼ਾ ਇੱਥੋਂ ਦੀ ਭਗਵੰਤ ਮਾਨ ਸਰਕਾਰ ਨੂੰ ਭੁਗਤਣਾ ਪੈਣਾ। ਕਿਉਂ? ਜਦੋਂ ਕੋਈ ਸਰਕਾਰ ਜ਼ਬਰ ਕਰਦੀ ਆ, ਜਵੀ ਬਾਣ ਲਾਗੇ ਤਵੀ ਰੋਜ਼ ਜਾਗੇ। ਜਿਉਂ ਜਿਉਂ ਮੰਨੂ ਵੱਧਦਾ ਤਾਂ ਦੂਣੇ ਚੌਣੇ ਹੁੰਦੇ ਆ। ਭਰਾਵੋ, ਅੱਜ ਤੁਸੀਂ ਉਹ ਸਬੂਤ ਦਿੱਤਾ, ਦੂਣੇ ਚੌਣੇ ਹੋ ਕੇ ਨਿਬੜਿਓ। ਜਿਹੜਾ ਨੁਕਸਾਨ ਕੀਤਾ ਉਹਦੀ ਭਰਪਾਈ ਤੁਹਾਡੇ ਏਕੇ ਨਾਲ ਹੋਣੀ ਆ, ਤੁਹਾਡੇ ਇਕੱਠਾਂ ਨਾਲ ਹੋਣੀ ਆ। ਆਪਾਂ ਗੋਬਿੰਦਪੁਰੇ ਵੇਲੇ ਸਾਰੀਆਂ ਮੋਰਚੇ ਨੇ, ਸੱਤ ਜਥੇਬੰਦੀਆਂ ਉਹ ਘੋਲ ਲੜਦੀਆਂ, ਸਾਰੀ ਉੱਥੋਂ ਦੀ ਭਰਪਾਈ ਇਹ ਸਰਕਾਰ ਤੋਂ ਕਰਵਾਈ ਸੀ। ਅੱਜ ਤਾਈਂ ਤੁਸੀਂ ਕਦੇ ਪੁਲਿਸ ਪੈਸੇ ਲੈਂਦੀ ਦੇਖੀ ਆ? ਦਿੰਦੀ ਨਹੀਂ ਦੇਖੀ ਹੋਣੀ। ਉਸ ਮੋਰਚੇ ਦੇ ਵਿੱਚ ਆਪਣੇ ਤੇ ਜ਼ਬਰ ਹੋਇਆ ਸੀ, 70 ਗੱਡੀਆਂ ਤੋੜੀਆਂ ਸੀ, 53 ਬੀਕੇਯੂ ਉਗਰਾਹਾਂ ਦੀਆਂ ਤੇ 17 ਭਾਰਤੀ ਕਿਸਾਨ ਯੂਨੀਅਨ ਡਕੌਂਦੇ ਦੀਆਂ। ਉਹਨਾਂ ਦੀ ਭਰਪਾਈ, ਜ਼ਖਮੀਆਂ ਦੀ ਭਰਪਾਈ, ਜਿਹੜਾ ਆਪਣਾ ਸਾਥੀ ਸਰਜੀਤ ਸਿੰਘ ਹਮੀਦੀ ਸ਼ਹੀਦ ਹੋਇਆ ਸੀ, ਉਹਦੀ ਭਰਪਾਈ ਇੱਥੋਂ ਦੀਆਂ ਸਰਕਾਰਾਂ ਨੂੰ ਕਰਨੀ ਪਈ ਸੀ, ਮੁਆਵਜ਼ਾ ਦੇਣਾ ਪਿਆ ਸੀ। ਪਰ ਉੱਥੇ ਵੱਡਾ ਜ਼ਬਰ ਕੀਤਾ, ਜਿਹੜੇ ਟੈਂਟ ਲਾ ਕੇ ਟੈਂਟ ਢਾਹੇ ਆ ਟੈਂਕਾਂ ਨਾਲ। ਉਹ ਭਰਾਵੋ, ਇੱਕ ਵੱਡਾ ਹਮਲਾ ਹੈ। ਉਹ ਹਮਲਾ ਰੋਕਣ ਦੇ ਵਾਸਤੇ ਤੁਹਾਨੂੰ ਵੱਡੇ ਇਕੱਠਾਂ ਦੀ ਲੋੜ ਆ। ਤੁਹਾਨੂੰ ਘਰ ਘਰ ਜਾਣਾ ਪਊ, ਚੁੱਲ੍ਹੇ ਚੁੱਲ੍ਹੇ ਤੇ ਜਾਣਾ ਪਊ। ਵੱਡੇ ਇਕੱਠ ਕਰਕੇ ਇਹ ਸਰਕਾਰ ਨੂੰ ਮੂੰਹ ਤੋੜਵਾਂ ਆਉਣ ਵਾਲੇ ਦਿਨਾਂ 'ਚ ਜਵਾਬ ਦੇਣਾ ਪਊ। ਜਿੱਡਾ ਵੱਡਾ ਹਮਲਾ ਸਰਕਾਰ ਦਾ ਹੈ, ਓਦੂੰ ਆਪਾਂ ਨੂੰ ਵੱਡੇ ਇਕੱਠ ਕਰਨੇ ਪੈਣੇ ਆ। ਜਿਹੜੇ ਲੱਡੂ ਵੰਡਦੇ ਸੀ, ਕਿਸਾਨਾਂ ਤੇ ਖੁਸ਼ ਹੋਏ ਸੀ, ਉਹਨਾਂ ਨੂੰ ਵੀ ਖਮਿਆਜ਼ਾ ਭੁਗਤਣਾ ਪੈਣਾ ਹੈ। ਕਣਕ ਭਰਾਵੋ ਕੋਠੇ ਤੇ ਨਹੀਂ ਹੋਣੀ, ਇਹ ਕਿਸਾਨਾਂ ਨੇ ਦੇਣੀ ਆ। ਇੱਕ ਵਾਰ ਦੀ ਗੱਲ ਆ ਕਿ ਕਿਸਾਨ ਨੇ ਛੋਲੇ ਬੀਜੇ ਸੀ, ਉਹ ਬਾਂਦਰਾਂ ਨੂੰ ਭਜਾਉਂਦਾ ਸੀ। ਕਿਸਾਨ ਦੀ ਮੌਤ ਹੋ ਗਈ, ਬਾਂਦਰ ਬੜੇ ਖੁਸ਼ ਹੋਏ ਵੀ ਉਹ ਤਾਂ ਮਰ ਗਿਆ, ਹੁਣ ਆਪਾਂ ਮੌਜ ਬਣ ਗਈ। ਭਰਾਵੋ, ਦੂਜੇ ਸਾਲ ਛੋਲੇ ਕਿਸੇ ਨੇ ਬੀਜੇ ਨਹੀਂ। ਫੇਰ ਬਾਂਦਰਾਂ ਨੂੰ ਸਮਝ ਲੱਗੀ ਸੀ ਵੀ ਉਹੀ ਕਿਸਾਨ ਸੀ ਜਿਹੜਾ ਛੋਲੇ ਬੀਜਦਾ ਸੀ। ਇੱਥੋਂ ਦੇ ਜਿਹੜੇ ਖੁਸ਼ ਹੁੰਦੇ ਆ, ਉਹਨਾਂ ਨੂੰ ਪਤਾ ਲੱਗਣਾ ਹੈ। ਅਜੇ ਤਾਂ 10-20% ਕਣਕ ਕਾਰਪੋਰੇਟ ਘਰਾਣਿਆਂ ਕੋਲੇ ਗਈ ਆ ਤੇ ਐਤਕੀਂ ਆਟਾ ਉਹਨਾਂ ਨੂੰ 45 ਰੁਪਏ ਮਿਲਿਆ ਹੈ। ਜਿਹੜਾ ਮੰਡੀਕਰਨ ਦਾ ਖਰੜਾ ਲੈ ਕੇ ਆਇਆ, ਉਹਦੇ ਵਿੱਚ ਜੇ ਅੱਧੀ ਕੁ ਕਣਕ ਜਾਂਦੀ ਆ ਤਾਂ ਇਹਨਾਂ ਨੂੰ 100 ਰੁਪਏ ਮਿਲਦੀ ਆ। ਕਿਸਾਨਾਂ ਕੋਲ ਤਾਂ ਘਰ ਦੀ ਆ। ਇਹਨਾਂ ਨੂੰ ਪਤਾ ਲੱਗਣਾ ਹੈ ਵੀ ਕਿਸਾਨ ਕੀ ਚੀਜ਼ ਆ ਤੇ ਕਿਸਾਨਾਂ ਦਾ ਕਿੱਡਾ ਵੱਡਾ ਯੋਗਦਾਨ ਆ ਅੰਨਦਾਤਾ ਧਰਤੀ ਦਾ। ਅੰਨਦਾਤੇ ਤੇ ਵੱਡੇ ਹਮਲੇ ਕੀਤੇ ਆ ਤੇ ਹਮਲੇ ਦਾ ਆਪਾਂ ਜਵਾਬ ਦੇਣਾ ਹੈ। ਸੈਕਟਰੀ ਖੜਾ ਹੋ ਗਿਆ ਆਪਾਂ। ਮੈਂ ਇੱਥੇ ਹੀ ਗੱਲ ਆਪਣੀ ਸਮਾਪਤ ਕਰਦਾ, ਦੋ ਨਾਅਰੇ ਲਾ ਕੇ ਆਪਣੀ ਥਾਂ ਲਊਂਗਾ। ਲੋਕ ਏਕਤਾ ਜਿੰਦਾਬਾਦ! ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਹੱਕਾਂ ਲਈ ਲੜਦੇ ਲੋਕ, ਹੱਕਾਂ ਲਈ ਲੜਦੇ ਲੋਕ। ਲੋਕ ਕੋਲ ਨਹੀਂ ਥੰਮਣਗੇ, ਲੋਕ ਕੋਲ ਨਹੀਂ ਥੰਮਣਗੇ। ਸੰਯੁਕਤ ਮੋਰਚੇ ਦਾ ਏਕਾ ਜਿੰਦਾਬਾਦ।